ਇੱਕ ਨਿੱਜੀ ਹਸਪਤਾਲ ਦੇ ਵੱਲੋਂ ਇੱਕ ਮਰੀਜ਼ ਦੇ ਇਲਾਜ ਦੇ ਵਿੱਚ ਲਾਪਰਵਾਹੀ ਕੀਤੀ ਗਈ ਹੈ ਅਤੇ ਉਸ ਦੀ ਜਾਨ ਚਲੀ ਜਾਂਦੀ ਹੈ। ਇਲਜ਼ਾਮ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਖੰਨਾ ਦੇ ਜੀਟੀ ਰੋਡ ਤੇ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਡਿਲੀਵਰੀ ਤੋਂ ਬਾਅਦ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕੀਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਇਲਾਜ ਦੇ ਦੌਰਾਨ ਲਾਪਰਵਾਹੀ ਕੀਤੀ ਹੈ। ਇਹ ਵੱਡਾ ਆਰੋਪ ਲਗਾਇਆ ਜਾ ਰਿਹਾ ਹੈ। ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਉਹਨਾਂ ਨੇ ਰੋਸ ਪ੍ਰਦਰਸ਼ਨ ਵੀ ਕੀਤਾ। ਸਥਿਤੀ ਨੂੰ ਦੇਖਦਿਆਂ ਹੋਇਆਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਗੁੱਸੇ 'ਚ ਆਏ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਾਇਆ। ਮ੍ਰਿਤਕਾ ਸੰਦੀਪ ਕੌਰ ਦੇ ਪਤੀ ਜਗਤਾਰ ਸਿੰਘ ਨੇ ਦੱਸਿਆ ਕਿ ਚਾਰ ਸਾਲ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ। ਪੱਚੀ ਨਵੰਬਰ ਨੂੰ ਉਹਨਾਂ ਦੀ ਪਤਨੀ ਖੰਨਾ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੁੰਦੀ ਹੈ। ਛੱਬੀ ਨਵੰਬਰ ਨੂੰ ਆਪਰੇਸ਼ਨ ਕਰਕੇ ਬੱਚੇ ਦਾ ਜਨਮ ਹੁੰਦਾ ਹੈ। ਆਪਰੇਸ਼ਨ ਤੋਂ ਬਾਅਦ ਉਸ ਦੀ ਪਤਨੀ ਨੂੰ ਬਲੀਡਿੰਗ ਹੋਣ ਲੱਗ ਪੈਂਦੀ ਹੈ। ਵਾਰ-ਵਾਰ ਹਸਪਤਾਲ ਦੇ ਸਟਾਫ ਨੂੰ ਦੱਸਿਆ ਜਾਂਦਾ ਹੈ। ਉਹ ਕਹਿੰਦੇ ਨੇ ਕਿ ਵਾਰ-ਵਾਰ ਬਲੀਡਿੰਗ ਹੋਣ ਤੋਂ ਬਾਅਦ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਟਾਫ ਨਰਸ ਨੂੰ, ਡਾਕਟਰਾਂ ਨੂੰ ਦੱਸਿਆ ਜਾਂਦਾ ਹੈ ਕਿ ਮਰੀਜ਼ ਪੀੜਤ ਹੈ, ਪਰ ਉਹਨਾਂ ਦੇ ਵੱਲੋਂ ਕੋਈ ਵੀ ਧਿਆਨ ਸਹੀ ਤਰੀਕੇ ਦੇ ਨਾਲ ਨਹੀਂ ਦਿੱਤਾ ਜਾਂਦਾ। ਉਹ ਵਾਰ-ਵਾਰ ਇਹੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ, ਲੇਕਿਨ ਡਾਕਟਰ ਉਸ ਦੀ ਪਤਨੀ ਨੂੰ ਦੇਖਣ ਨਹੀਂ ਆਉਂਦਾ। ਬੁੱਧਵਾਰ ਬਾਅਦ ਵਿੱਚ ਦੁਪਹਿਰ ਤੋਂ ਬਾਅਦ ਪਤਨੀ ਨੂੰ ਨਿੱਜੀ ਹਸਪਤਾਲ ਤੋਂ ਇੱਕ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ, ਉਸ ਦੀ ਪਤਨੀ ਨੂੰ ਜਿੱਥੇ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ। ਤਾਂ ਜਗਤਾਰ ਸਿੰਘ ਨੇ ਮੰਗ ਕੀਤੀ ਹੈ ਕਿ ਉਸ ਦੀ ਪਤਨੀ ਦੇ ਮੌਤ ਦੇ ਜ਼ਿੰਮੇਦਾਰ ਡਾਕਟਰਾਂ ਅਤੇ ਹੋਰ ਸਟਾਫ ਦੇ ਮੈਂਬਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਖੰਨਾ ਦੇ ਡੀਐਸਪੀ ਇੱਥੇ ਮੌਕੇ ਤੇ ਪਹੁੰਚਦੇ ਨੇ। ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਸੂਚਨਾ ਮਿਲੀ, ਮੌਕੇ ਤੇ ਪੁਲਿਸ ਪਾਰਟੀ ਲੈ ਕੇ ਉਹ ਮੌਕੇ ਤੇ ਪਹੁੰਚਦੇ ਨੇ। ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੇ ਵੱਲੋਂ ਸ਼ਾਂਤ ਕਰਵਾਇਆ ਜਾਂਦਾ ਹੈ ਤੇ ਲਾਸ਼ ਨੂੰ ਸਿਵਲ ਹਸਪਤਾਲ ਖੰਨਾ ਵਿਖੇ ਭੇਜਿਆ ਜਾਂਦਾ ਹੈ। ਤਾਂ ਵੀਰਵਾਰ ਨੂੰ ਡਾਕਟਰਾਂ ਦੀ ਬੋਰਡ ਬਣਾ ਕੇ ਪੋਸਟਮਾਰਟਮ ਕਰਵਾਇਆ ਜਾਵੇਗਾ ਅਤੇ ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਆਧਾਰ ਤੇ ਬਿਆਨ ਦਰਜ ਹੋਣਗੇ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੌਤ ਦੇ ਸਾਰੇ ਕਾਰਨ ਸਪਸ਼ਟ ਹੋਣਗੇ, ਜਿਸ ਤੋਂ ਬਾਅਦ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ। ਫਿਲਹਾਲ ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ? ਤੁਸੀਂ ਸਾਰੀ ਖਬਰ ਦੇਖੀ, ਸਭ ਦੇ ਬਿਆਨ ਸੁਣੇ ਅਤੇ ਮੌਕੇ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਮ ਲੋਕਾਂ ਦੇ ਨਾਲ ਕਈ ਵਾਰ ਅਜਿਹਾ ਹੋ ਜਾਂਦਾ ਹੈ ਕਿ ਪਰਿਵਾਰਕ ਮੈਂਬਰ ਦੀ ਮੌਤ ਹੋ ਜਾਂਦੀ ਹੈ। ਅਸੀਂ ਇਲਾਜ ਕਰਾਉਣ ਦੇ ਲਈ ਹਸਪਤਾਲ ਜਾਂਦੇ ਹਾਂ, ਪਰ ਕਿਤੇ ਨਾ ਕਿਤੇ ਡਾਕਟਰਾਂ ਦੀ ਅਣਗਹਿਲੀ ਪਰਿਵਾਰਕ ਮੈਂਬਰਾਂ ਨੂੰ ਭੁਗਤਣੀ ਪੈਂਦੀ ਹੈ। ਜਦੋਂ ਉਹਨਾਂ ਦੇ ਪਰਿਵਾਰ ਦਾ ਕੋਈ ਵਡਮੁੱਲਾ ਜੀ ਚਲਾ ਜਾਂਦਾ ਹੈ ਜੋ ਕਿ ਬਹੁਤ ਅਹਿਮੀਅਤ ਰੱਖਦਾ ਹੋਵੇ, ਅਚਾਨਕ ਜਿੱਥੇ ਘਰ ਤੇ ਖੁਸ਼ੀਆਂ ਆਣੀਆਂ ਹੁੰਦੀਆਂ ਨੇ, ਅਜਿਹਾ ਸਮਾਂ ਆ ਜਾਂਦਾ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਨਿਰਾਸ਼ਾ ਹੱਥ ਲੱਗਦੀ ਹੈ, ਪਰਿਵਾਰ ਦੇ ਵਿੱਚ ਸੁੰਨ ਪਸਰ ਜਾਂਦਾ ਹੈ। ਤਾਂ ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੀ ਰਾਏ ਜਿਹੜੀ ਹੈ ਉਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ।
ਇੱਥੇ ਕੀ ਹੋਇਆ ਸੀ ਆਪਣੇ ਨਾਲ?
ਇੱਥੇ ਜੀ ਬਾਜਵਾ ਹਸਪੀਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਸੀ।
ਅਤੇ ਪੱਚੀ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਲੈ ਕੇ ਆਏ ਜੀ ਅਸੀਂ। ਸੁਬਾਹ ਸਾਢੇ ਬਾਰਾਂ ਵਜੇ ਜੀ ਬੇਬੀ ਹੋਇਆ ਸੀਗਾ ਸਾਡੇ, ਆਪਰੇਸ਼ਨ ਬੜਾ ਹੋਇਆ ਸੀਗਾ। ਸਾਢੇ ਬਾਰਾਂ ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਅਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ। ਅਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ, ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ ਦੋ ਘੰਟੇ ਤਿੰਨ ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੈਨੂੰ ਦਮ, ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ, ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ, ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ, ਸੁਬਾਹ ਅੱਠ ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ। ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ, ਜਿੱਥੇ ਜੀ ਰੈਮਟ ਕਾਲਜ ਦੇ ਵਿੱਚ ਹੋਸਪਿਟਲ ਹੈ ਜੀ, ਉੱਥੇ ਗਿਆ ਜੀ ਮੈਂ। ਉੱਥੋਂ ਮੈਂ ਬਲੱਡ ਲਿਆ ਜੀ, ਮੈਂ ਤੁਰ ਪਿਆ ਜੀ ਉੱਥੋਂ। ਉਹਨਾਂ ਨੇ ਮੇਰੇ ਮਗਰੋਂ ਜੀ ਉਹਨਾਂ ਦਾ ਦੁਬਾਰੇ ਆਪਰੇਸ਼ਨ ਮੇਰੇ ਸਾਡੇ ਜੋ ਹਾਂ ਬਿਨਾਂ ਪੁੱਛੇ ਜੀ ਉਹਨਾਂ ਨੇ ਆਪਰੇਸ਼ਨ ਕਰ ਦਿੱਤਾ ਜੀ। ਉਸ ਤੋਂ ਬਾਅਦ ਮੈਂ ਆਇਆ, ਇਹਨਾਂ ਨੇ ਚੱਕ ਕੇ ਨਾਲ ਦੇ ਹੋਸਪਿਟਲ 'ਚ ਆਈ ਵੀ ਐਲ 'ਚ ਦਾਖਲ ਕਰਾ ਦਿੱਤਾ ਜੀ।
ਆਈ ਵੀ
ਕਾਰਨ ਕੀ ਲੱਗਦਾ ਤੁਹਾਨੂੰ ਡੈਥ ਦਾ, ਕੀ ਕਾਰਨ ਹੈ?
ਅਣਗਹਿਲੀ ਡਾਕਟਰ ਜੀ, ਹਾਂ, ਬਿਨਾਂ ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ ਜੀ।
ਬਿਨਾਂ ਦੱਸੇ ਆਪਰੇਸ਼ਨ
ਕਿੰਨੇ ਟਾਈਮ ਹੋ ਗਿਆ ਸੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ ਚਾਰ ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡੇ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ ਬੱਚਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਤਾਂ ਪੁਲਿਸ ਇੱਥੇ ਆਈ ਸੀ, ਪੁਲਿਸ ਕੀ ਆਸ਼ਵਾਸਨ ਦੇ ਗਈ ਹੈ?
ਉਹ ਕੱਲ੍ਹ ਨੂੰ ਜੀ ਉਹਨਾਂ ਨੇ ਡੈੱਡ ਬੋਡੀ ਜਮ੍ਹਾਂ ਕਰਵਾ ਦਿੱਤੀ ਹੈ ਸਰਕਾਰੀ ਹੋਸਪਿਟਲ ਮੈਂ। ਉਹ ਕਹਿੰਦੇ ਵੀ ਕੱਲ੍ਹ ਨੂੰ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਪਤਾ ਲੱਗਣਗੇ, ਉਸ ਤੋਂ ਬਾਅਦ ਫਿਰ ਕਾਰਵਾਈ ਕੀਤੀ ਜਾਊਗੀ।
ਕਾਰਵਾਈ ਕਰਾਂਗੇ।
ਤੇ ਕਿੱਥੋਂ ਦੇ ਤੁਸੀਂ ਰਹਿਣ ਕਿੱਥੋਂ ਵਾਲੇ ਹੋ?
ਪਿੰਡ ਲਾਲ ਨਜ਼ਰ।
ਤੇ ਤੁਹਾਡੇ ਸਹੁਰੇ ਉਹ ਕਿੱਥੇ ਆ?
ਲਾਰ ਮਾਜਰਾ।
ਮੇਰੇ ਬਰਵਾਲੀ ਕਲਾਂ।
ਬਰਵਾਲੀ ਕਲਾਂ।
ਹਾਂਜੀ।
ਗੁਰਵਾਲੀ ਕਲਾਂ ਜੀ।
ਬਰਵਾਲੀ ਕਲਾਂ।
ਇਹਦਾ ਜੀ ਮੈਂ ਸਵੇਰੇ ਆਇਆ ਸੀਗਾ ਦਸ ਵਜੇ।
ਤੇ ਜਿਹਦੀ ਡੈਥ ਹੋਈ ਹੈ ਕਿ ਅੱਜ ਅੱਜ ਸਵੇਰੇ ਹੋਈ ਹੈ ਡੈਥ ਉਹਨਾਂ?
ਸਵੇਰੇ ਗਿਆਰਾਂ ਵਜੇ।
ਗਿਆਰਾਂ ਗਿਆਰਾਂ ਵਜੇ ਜੀ।
ਗਿਆਰਾਂ ਵਜੇ ਡੈਥ ਹੋਈ।
ਹਾਂਜੀ, ਸੁਬਾਹ ਗਿਆਰਾਂ ਵਜੇ।
ਮੈਂ ਉਰੇ ਆਇਆ ਸੀਗਾ ਜੀ ਦਸ ਵਜੇ, ਮੈਂ ਮਾਮਾ ਕੁੜੀ ਦਾ।
ਅੱਛਾ, ਕੀ ਨਾਮ ਹੈ ਆਪਣਾ?
ਬੁੱਧ ਸਿੰਘ ਆ ਜੀ।
ਕਿੱਥੋਂ ਰਹਿਣ ਵਾਲੇ ਜੀ?
ਲਾਡਪੁਰ ਤੋਂ ਜੀ।
ਕੀ ਹੋਇਆ ਸੀ ਆਪਣੇ ਨੂੰ ਇੱਥੇ?
ਜੀ ਇਹ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਮੇਰੀ ਅ, ਭਾਣਜੀ ਆ, ਮਾਮਾ ਮੈਂ ਕੁੜੀ ਦਾ,
ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ ਜੀ। ਕੱਲ੍ਹ ਮੈਨੂੰ ਪਤਾ ਲੱਗਿਆ ਜੀ ਪਿੰਡ ਵੀ ਗੁੱਡੀ ਅ, ਆਪਣੇ ਗੁੱਡੀ ਕੋਲ ਮੁੰਡਾ ਹੋਇਆ ਏ, ਕਾਕਾ ਹੋਇਆ।
ਕਿੰਨੇ ਵਜੇ ਦੀ ਘਟਨਾ ਸੀ ਸਰ? ਜਾਂ ਬੇ- ਬੇਟਾ ਕਿੰਨੇ ਵਜੇ ਹੋਇਆ ਸੀ?
ਇਹ ਲਗਭਗ ਜੀ ਕੋਈ ਬਾਰਾਂ ਕੁ ਵਜੇ ਦੀ ਗੱਲ ਆ। ਚਲੋ ਮੈਂ ਪੁੱਛਿਆ ਵੀ ਆਮ ਆ, ਕਹਿੰਦੇ ਨਹੀਂ ਜੀ ਹੁਣ ਤੁਸੀਂ ਆਇਓ ਨਾ, ਵੀ ਤੁਸੀਂ ਸਵੇਰੇ ਆਇਓ। ਅੱਜ ਮੈਂ ਸਵੇਰੇ ਆਇਆ, ਦਸ ਕੁ ਵਜੇ ਮੈਂ ਹਸਪਤਾਲ ਦੇ ਵਿੱਚ ਆਇਆ। ਉਹਨਾਂ ਨੂੰ ਹਸਪਤਾਲਾਂ ਨੂੰ ਹਾਪੜ ਤਾਪੜ ਹੋਈ ਹੋਈ, ਕੋਈ ਕੁਛ ਕਿਧਰੇ ਨੂੰ ਜਾਵੇ, ਕੋਈ ਕਿਧਰੇ ਨੂੰ ਜਾਵੇ। ਮੈਂ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਕੁੜੀ ਦੇ ਵਿੱਚ ਖੂਨ ਘਟ ਗਿਆ। ਮੈਨੂੰ ਨਹੀਂ ਸੀ ਪਤਾ। ਮੈਂ ਪੁੱਛਿਆ ਸਾਡਾ ਪ੍ਰਾਹੁਣਾ ਕਿੱਥੇ ਆ? ਉਹ ਕਹਿੰਦੇ ਜੀ ਉਹ ਖੂਨ ਲੈਣ ਗਿਆ ਹੋਇਆ। ਇਹਨਾਂ ਨੇ ਕੀਤਾ ਜੀ ਆਹ ਨਾਲ ਦੇ ਹਸਪਤਾਲ ਆਈ ਵਾਈ, ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ। ਗਿਆਰਾਂ ਕੁ ਵਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਜੀ, ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ।
ਮਤਲਬ ਜੀ ਬੋਡੀ ਸੀ ਇਹ ਸਵੇਰੇ ਇੱਥੇ ਗਿਆਰਾਂ ਅਹ ਇੱਥੇ ਆਈ ਹੈ ਸਵੇਰੇ ਬੋਡੀ?
ਹਾਂਜੀ, ਮੈਂ ਮੈਂ ਉਰੇ ਆਏ ਤੇ ਆਈ ਆ, ਮੈਂ ਦਸ ਵਜੇ ਉਰੇ ਆ ਗਿਆ ਸੀਗਾ।
ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਹੈ?
ਉਹ ਉਰੇ ਉਰੇ ਹੋਈ ਆ ਜੀ।
ਡੈਥ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂ।
ਆਈਵੀਵਾਈ ਹਸਪੀਟਲ ਆ ਕੇ
ਨਾ, ਡੈਥ ਤਾਂ ਵੀ ਉੱਥੇ ਹੋਈ ਹੋਈ ਹੈ ਜੀ, ਉਹਨਾਂ ਨੇ ਤਾਂ ਬਸ ਉੱਥੋਂ ਭੇਜਤੀ, ਪੌੜੀ ਭੇਜਤੀ ਵੀ ਉੱਥੋਂ ਕ- ਖਹਿੜਾ ਛੜਾਇਆ।
ਡੈਥ। ਅੱਛਾ, ਬੋਡੀ ਇੱਥੇ ਭੇਜਤੀ?
ਫਿਰ ਮੈਂ ਮੀਡੀਆ ਵਾਲੇ ਬੁਲਾਏ ਜੀ, ਉਹ ਕਹਿੰਦੇ ਜੀ ਇੱਥੇ ਗੱਲ ਨਾ ਕਰਿਓ ਕੋਈ, ਹਸਪਤਾਲ 'ਚੋਂ ਬਾਹਰ ਹੋ ਜਾਓ, ਬਾਹਰ ਹੋ ਕੇ ਕਰੋ ਰੋਡ ਤੇ। ਇਹਨਾਂ ਨੇ ਜਾਣ ਬੁੱਝ ਕੇ ਕੰਮ ਕੀਤਾ, ਦੁਬਾਰਾ ਆਪਰੇਸ਼ਨ ਦੇੜਿਆ।
ਤੇ ਨਹੀਂ, ਇੱਥੇ ਕੀ ਕਾਰਨ ਸੀ ਇਹ ਬੋਡੀ ਉਹਨਾਂ ਨੇ ਇੱਥੇ ਭੇਜੀ, ਕੀ ਕਾਰਨ ਸੀ?
ਉਹ ਕਹਿੰਦੇ ਜੀ ਇਹ 'ਚ ਖੂਨ ਘਟ ਗਿਆ, ਅਸੀਂ ਚੜਾ ਨਹੀਂ ਸਕਦੇ।
ਅੱਛਾ।
ਇੱਥੇ ਭੇਜਤੀ, ਰੈਫਰ ਕੀਤਾ ਇੱਥੇ ਨੂੰ।
ਮਤਲਬ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਡੈਥ ਹੋ ਚੁੱਕੀ ਸੀਗੀ ਜੀ। ਉਹ ਅਸੀਂ ਖੂਨ ਵੀ ਮੰਗਾ ਲਿਆ, ਮੁੰਡਾ ਲੈ ਕੇ ਆਇਆ ਤੇ ਖੂਨ ਦੱਸਿਆ ਤੁਹਾਨੂੰ। ਉਹ ਇਹਨਾਂ ਨੇ ਕਿਹਾ ਜੀ ਨਹੀਂ ਖੂਨ ਨਹੀਂ ਚੜ੍ਹਨਾ ਹੈਗਾ, ਵੀ ਜਦ ਇਹਦਾ ਕੋਈ ਕੰਮ ਹੀ ਨਹੀਂ ਕਰਦਾ ਕੋਈ ਸਰੀਰ ਅ, ਖੂਨ ਦੇ ਅ, ਕਾਬਲ ਹੀ ਨਹੀਂ ਰਹੀ, ਖੂਨ ਨਹੀਂ ਚੜ੍ਹਨਾ। ਇਹਨਾਂ ਨੇ ਜਵਾਬ ਦਿੱਤਾ ਜੀ। ਆਹ ਗੱਲ ਹੋਈ ਹੈ ਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਕਰਦੇ ਹਾਂ ਜੀ ਜੋ ਇਹਨਾਂ ਨੇ ਨੁਕਸਾਨ ਕਰਿਆ ਏ ਉਹਦਾ ਮੁਆਵਜ਼ਾ ਦੇਣ, ਇਨਸਾਫ ਚਾਹੀਦਾ ਸਾਨੂੰ।
ਤੇ ਜਿਹੜਾ ਬੱਚਾ ਉਹ ਠੀਕ ਹੈਗਾ?
ਬੱਚਾ ਠੀਕ ਹੈ ਜੀ।
ਇਹ ਇੱਥੋਂ ਸਾਨੂੰ ਪੀਸੀਆਰ ਤੇ ਫੋਨ ਗਿਆ ਸੀਗਾ ਵੀ ਕਿਸੇ ਪੇਸ਼ੈਂਟ ਦੀ, ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ। ਉਹ ਇੱਥੇ ਆ ਕੇ ਦੇਖਿਆ ਤੇ ਉਹ ਇਲਜ਼ਾਮ ਲਾ ਰਹੇ ਸੀਗੇ ਵੀ ਕੱਲ੍ਹ ਉਹਨਾਂ ਦੀ ਡਿਲੀਵਰੀ ਹੋਈ ਸੀ, ਸੀ ਸੈਕਸ਼ਨ ਹੋਇਆ ਸੀ ਤੇ ਉਹ ਇੱਥੇ ਨਾਲ ਇੱਕ ਹਸਪੀਟਲ ਹੈ, ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ, ਫਿਰ ਆਈਵੀਆਈ ਹਸਪੀਟਲ ਲਿਆਏ। ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ ਤੇ ਹੁਣ ਇਹੀ ਮੰਗ ਕਰ ਰਹੇ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ। ਤੇ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਮ੍ਰਿਤਕਾ ਦੀ, ਉਹ ਰਖਵਾਤੀ ਹੈ ਸਿਵਲ ਹਸਪੀਟਲ ਮਰਚਰੀ 'ਚ। ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਹੈ ਜਾਂ ਦੱਸਦੇ ਆ, ਤਾਂ ਉਹ ਪੋਸਟਮਾਰਟਮ ਕਰਵਾਇਆ ਜਾਊਗਾ, ਉਹਦੇ 'ਚ ਦੇਖਿਆ ਜਾਊਗਾ।
ਤੇ ਸਰ, ਕਿੱਥੋਂ ਦੇ ਸੀ ਇਹ ਪਰਿਵਾਰ, ਕਿੱਥੋਂ ਦਾ ਸੀ ਜਿਹੜਾ?
ਇਹ ਪਰਿਵਾਰ ਇੱਥੇ ਮੰਡੀ ਗੋਬਿੰਦਪੁਰ ਕੋਲ ਪਿੰਡ ਹੈ, ਉੱਥੇ ਮੈਰਿਡ ਸੀ ਕੁੜੀ ਤੇ ਸਮਰਾਲੇ ਥਾਣੇ 'ਚ ਇਹਨਾਂ ਦਾ ਪਿੰਡ ਹੈ, ਉੱਥੋਂ ਦੇ ਇਹਦੇ ਪੇਕੇ ਸੀ, ਇੱਥੇ ਇਲਾਜ ਲਈ ਆਏ ਹੋਏ ਸੀ।
ਤੇ ਸਰ, ਇਹਦਾ ਡਿਲੀਵਰੀ ਦਾ ਬੱਚਾ ਵਗੈਰਾ ਠੀਕ ਹੈ ਉਹਨਾਂ ਦਾ?
ਬੱਚਾ ਡਾਕਟਰ ਦੱਸ ਰਿਹਾ ਠੀਕ ਹੈ, ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਬੋਡੀ ਨੂੰ ਸਿਵਲ ਹਸਪੀਟਲ ਕਰ ਦਿੱਤੀ ਹੈ, ਤੇ ਹੁਣ ਕਾਰਵਾਈ ਸਰ ਕੀ ਹੋਊਗੀ?
ਜੀ। ਕਾਰਵਾਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ, ਉਹ ਇਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ, ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ, ਉਹਨਾਂ ਨੇ ਹੀ ਦੇਖਣਾ ਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ, ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਹੂੰ। ਜੀ।